ਮਾਨ ਸ਼ਰਦਾਦੂ ਨੇ ਪੇਟਾ ਕੀਤਾ ਸੀ ਉੱਪਰ ਅੱਲਾ ਲਿਖਿਆ ਹੋਇਆ ਉਰਦੂ ਵਿੱਚ ਪੈਗਾ ਸਾਹਿਬ ਦਸਵੇਂ ਪਾਤਸ਼ਾਹ ਵੱਡੀ ਦਸਤਾਰ ਦਸਵੇਂ ਪਾਤਸ਼ਾਹ ਦੀ ਛੋਟੀ ਦਸਤਾਰ ਕਿਸ ਕੀ ਦਸਵੇਂ ਪਾਤਸ਼ਾਹ ਦੀ ਵੱਡਾ ਚੋਲਾ ਦਸਵੇਂ ਪਾਤਸ਼ਾਹ ਦਾ ਇਹਨਾਂ ਤੇ ਖੂਨ ਤੇ ਪਸੀਨੇ ਦੇ ਨਿਸ਼ਾਨ ਵੀ ਲੱਗੇ ਹੋਏ ਨੇ ਇਹਨਾਂ ਤੋਂ ਇਹ ਸਿੱਧ ਹੁੰਦਾ ਹੈ ਕਿ ਮੁਕਸਰ ਦੀ ਜੰਗ ਵਿੱਚ ਪਹਿਨੇ ਹੋਏ ਵਸਤਰ ਨੇ ਛੋਟਾ ਚੋਲਾ ਦਸਵੇਂ ਪਾਸ਼ਾ ਦਾ ਉਹਨਾਂ ਦੀ ਜਗ੍ਹਾ ਤੇ ਪਹਿਨਣ ਵਾਲਾ ਛੋਟਾ ਚੋਲਾ ਦਸਵੇਂ ਪਾਸ਼ਾ ਦਾ ਤੇ ਪਜਾਮਾ ਦਸਵੇਂ ਪਾਸ਼ਾ ਦਾ ਇਹਨਾਂ ਦੇ ਵੀ ਖੂਨ ਦੇ ਨਿਸ਼ਾਨ ਲੱਗੇ ਹੋਏ ਨੇ ਜਦੋਂ ਕਿ ਭਾਈ ਮਹਾ ਸਿੰਘ ਨੇ ਬੇਦਾਵਾ ਪੜਵਾਇਆ ਸੀ ਤੇ ਟੁੱਟੀ ਹੋਈ ਗੰਡਣ ਦਾ ਵੱਢ ਲਿਆ ਸੀ ਇਹ ਉਸ ਟਾਈਮ ਦੇ ਨਿਸ਼ਾਨ ਨੇ ਮਤਾ ਜੀ ਸਾਹਿਬ ਕੋਰਦਾਰੇ ਪਜਮਾ ਬਾਜਦੀ ਡੋਰ ਹੈ ਬਾਜਦੇ ਪੈਰਾਂ ਵਿੱਚ ਬੰਨੀ ਹੁੰਦੀ ਸੀ ਬਾਜਦੇ ਪੈਰਾਂ ਦੀ ਡੋਰ ਸੰਪੂਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ ਜਗਜੀਤ ਸਾਹਿਬ ਤੋਂ ਲੈ ਕੇ ਰਾਗ ਮਾਲਾ ਤੱਕ ਸੰਪੂਰਨ ਬਾਣੀ ਦਰਜ ਹੈ ਇਹਨਾਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੁਕਮਨਾਮਾ ਜਿਸ ਤੇ ਦਮਦਮਾ ਸਾਹਿਬ ਤੱਕ ਸਿੱਧ ਹੋਏ ਨੇ ਦਸਵੇਂ ਪਾਤਸ਼ਾਹ ਦੇ ਮੁਖਵਾਕ ਉੱਪਰ ਮੋਹਰ ਲੱਗੀ ਹੈ ਜਿਨ੍ਹਾਂ ਦੇ ਦਰਸ਼ਨ ਤੁਸੀਂ ਤੱਕ ਸਾਹਿਬ ਕੀਤੇ ਹੋ ਹਾਂ